ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੇ ਕਿਸਾਨ ਭਰਾ ਆਪਣੀ ਵੀਡੀਓ ਦੇਖ ਰਹੇ ਆ, ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਜ ਆਪਾਂ ਤੁਹਾਡੇ ਨਾਲ ਕੁਝ ਖਾਸ ਗੱਲਬਾਤਾਂ ਸਾਂਝੀਆਂ ਕਰਾਂਗੇ ਤੇ ਆਪਾਂ ਕਿਵੇਂ ਆਪਾਂ ਬਿਮਾਰੀ ਦਾ ਇਲਾਜ ਕਰ ਸਕਦੇ ਹਾਂ, ਜਿਵੇਂ ਫੰਗਸ ਦੀ। ਫੰਗਸ ਦਾ ਆਹ ਦਿਨਾਂ ਦੇ ਵਿੱਚ ਅਟੈਕ ਬਹੁਤ ਜ਼ਿਆਦਾ ਹੁੰਦਾ ਹੈ ਝੋਨਿਆਂ ਦੇ ਵਿੱਚ, ਕਿਉਂਕਿ ਬਹੁਤ ਕਿਸਾਨ ਵੀਰ ਗਲਤੀ ਕਰਦੇ ਆ। ਜੇ ਆਪਾਂ ਉਹ ਗਲਤੀ ਤੋਂ ਬਚਾਅ ਰੱਖੂਗੇ ਤਾਂ ਆਪਣੇ ਖੇਤ ਦੇ ਵਿੱਚ ਫੰਗਸ ਦਾ ਅਟੈਕ ਘੱਟ ਹੋਊਗਾ। ਅਤੇ ਜਿਹੜੇ ਝੋਨੇ ਹੁਣ ਕਿਸਾਨ ਭਰਾਵਾਂ ਦੇ ਜਿਵੇਂ ਲੇਟ ਵਾਲੀ ਵਰਾਇਟੀ ਆ, ਪੰਜਾਹ ਤੋਂ ਪਚਵੰਜਾ ਦਿਨ ਦੇ ਹੋ ਚੁੱਕੇ ਆ। ਗੇਤੀ ਵਰਾਇਟੀਆਂ ਦੀ ਮੈਂ ਗੱਲ ਨਹੀਂ ਕਰਦਾ, ਕਿਉਂਕਿ ਜਿਹੜੀ ਆ ਪੀ ਆਰ ਇੱਕ ਸੌ ਛੱਬੀ ਵਰਗੀ ਵਰਾਇਟੀ ਆ, ਉਹ ਪੰਜਾਹ ਦਿਨ 'ਤੇ ਨਸਾਰਾ ਸ਼ੁਰੂ ਕਰ ਦਿੰਦੀ ਹੈ ਅਤੇ ਉਹਨਾਂ ਦੇ ਵਿੱਚ ਪਚਵੰਜਾ ਤੋਂ ਸੱਠ ਦਿਨ ਦੇ ਵਿੱਚ ਆਪਾਂ ਸੋਕਾ ਨਹੀਂ ਲਵਾ ਸਕਦੇ, ਯਾਨੀ ਕਿ ਗਿੱਲ ਰਹਿਣੀ ਜ਼ਰੂਰੀ ਹੈ, ਦੋਧਾ ਭਰਨਾ ਸ਼ੁਰੂ ਹੋ ਜਾਂਦਾ ਹੈ। ਅਤੇ ਯਾਨੀ ਕਿ ਜਿਹੜੀ ਲੇਟ ਵਾਲੀ ਵਰਾਇਟੀ ਆ, ਉਹਨਾਂ ਦੇ ਵਿੱਚ ਆਪਾਂ ਨੂੰ ਇੰਨੀ ਬਹੁਤੀ ਪਚਵੰਜਾ ਤੋਂ ਸੱਠ ਦਿਨ ਦੇ ਵਿੱਚ ਆਪਾਂ ਨੂੰ ਬਹੁਤੀ ਲੋੜ ਨਹੀਂ ਹੁੰਦੀ, ਕਿਉਂਕਿ ਜੇ ਆਪਾਂ ਬਹੁਤ ਕਿਸਾਨ ਵੀਰ ਗਲਤੀ ਕਰਦੇ ਆ, ਖੇਤ ਦੇ ਵਿੱਚ ਪਾਣੀ ਜਮਾਂ ਹੀ ਸੁਕਾਉਂਦੇ ਹੋ ਨਹੀਂ ਗੇ, ਯਾਨੀ ਕਿ ਅੱਜ ਪਾਣੀ ਲਾਇਆ, ਰੋਜ਼ ਖੇਤ ਦੇ ਵਿੱਚ ਪਾਣੀ ਭਰ ਕੇ ਰੱਖਦੇ ਆ, ਅਤੇ ਉਹਦੇ ਨਾਲ ਨੁਕਸਾਨ ਕੀ ਹੁੰਦੇ ਆ? ਇੱਕ ਤਾਂ ਆਪਣੇ ਖੇਤ ਦੇ ਵਿੱਚ ਜੇ ਹਰ ਟਾਈਮ ਪਾਣੀ ਰਹੂਗਾ ਤਾਂ ਫੰਗਸ ਨੂੰ ਆਪਾਂ ਬੁਲਾਵਾ ਦਿੰਦੇ ਆ, ਯਾਨੀ ਕਿ ਫੰਗਸ ਦਾ ਅਟੈਕ ਆਪਣੇ ਝੋਨੇ ਦੇ ਵਿੱਚ ਜ਼ਿਆਦਾ ਹੋਊਗਾ। ਤੁਸੀਂ ਕਦੇ ਵੀ ਦੇਖ ਲਿਓ, ਜਿਹੜਾ ਸਹੀ ਤਰੀਕਾ ਏ ਉਹ ਵੀ ਮੈਂ ਤੁਹਾਨੂੰ ਅੱਗੇ ਵੀਡੀਓ 'ਚ ਦੱਸਾਂਗਾ। ਪਾਣੀ ਖੜ੍ਹੇ ਨਾਲ ਆਪਣੇ ਝੋਨੇ ਦੇ ਵਿੱਚ ਜਿਵੇਂ ਸੀਠ ਬਲਾਈਟ ਹੋਊਗੀ, ਜਿਵੇਂ ਸੀਠ ਰੋਟ ਹੋ ਗਿਆ, ਇਹੋ ਜਿਹੇ ਜਿਹੜੇ ਉੱਲੀ ਵਰਗੇ ਰੋਗ ਹੈ, ਉਹਨਾਂ ਦਾ ਅਟੈਕ ਜ਼ਿਆਦਾ ਹੋਊਗਾ, ਫਿਰ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਪਊਗੀ। ਅਤੇ ਉਹ ਜਿਹੜਾ ਵਾਧੂ ਖਰਚਾ ਹੈ ਉਹ ਤੋਂ ਜੇ ਆਪਾਂ ਬਚਣਾ ਹੈ ਤਾਂ ਜਿਹੜੇ ਪੰਜਾਹ ਤੋਂ ਸੱਠ ਦਿਨ ਦੇ ਹੈ ਵਿੱਚ ਵਿੱਚ ਤੁਸੀਂ ਪਾਣੀ ਇਸ ਤਰੀਕੇ ਨਾਲ ਲਾਓ, ਜਿਵੇਂ ਅੱਜ ਆਪਾਂ ਖੇਤ ਦੇ ਵਿੱਚ ਪਾਣੀ ਭਰਤਾ ਅਤੇ ਜਦੋਂ ਤੁਹਾਡਾ ਪਾਣੀ ਸੁੱਕ ਜਾਵੇ, ਯਾਨੀ ਕਿ ਚੌਥੇ ਤੋਂ ਪੰਜਵੇਂ ਦਿਨ ਆਪਣੇ ਖੇਤ ਦੇ ਵਿੱਚ ਪਾਣੀ ਲਾਓ। ਇਹ ਤੋਂ ਪਹਿਲਾਂ ਕਦੇ ਵੀ ਆਪਣੇ ਖੇਤ ਦੇ ਵਿੱਚ ਪਾਣੀ ਭਰ ਕੇ ਨਾ ਰੱਖੋ, ਕਿਉਂਕਿ ਜੇ ਆਪਾਂ ਪਾਣੀ ਭਰ ਕੇ ਰੱਖੂਗੇ ਤਾਂ ਆਪਾਂ ਆਪ ਜ਼ਿੰਮੇਵਾਰ ਹੋਊਗੇ, ਕਿਉਂਕਿ ਜਿਹੜੀ ਇਹ ਸਟੇਜ ਦੇ ਉੱਤੇ ਬਹੁਤੀ ਪਾਣੀ ਦੀ ਲੋੜ ਨਹੀਂ ਹੁੰਦੀ। ਜੇ ਤੁਸੀਂ ਸੁਕਾ ਸੁਕਾ ਕੇ ਪਾਣੀ ਲਾਓਗੇ ਤਾਂ ਤੁਹਾਡਾ ਝੋਨਾ ਜ਼ਿਆਦਾ ਵਧੀਆ ਉੱਠੂਗਾ, ਅਤੇ ਜੇ ਭਰ ਕੇ ਰੱਖੂਗੇ ਤਾਂ ਦੇਖਿਓ ਕਦੇ ਵੀ ਦਬ ਕੇ ਰਹੂਗਾ ਥੱਲੇ। ਇਹ ਗੱਲਾਂ 'ਤੇ ਨੋਟ ਕਰਿਓ ਅਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਹੋਰ ਕਿਸਾਨ ਭਰਾਵਾਂ ਤੱਕ, ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਤੇ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।